ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰੇ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਸਿੱਧਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਹੋ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਉਹ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਚਰਖੀ ਤਰਿੰਜ ਨੱਚ ਦੇਣੋਂ ਹਟ ਗਈ, ਹੱਥ ਸ਼ਿੰਗਾਰੀ ਲਾ ਕੇ ਬਹਿਣੋਂ ਹਟ ਗਈ। ਚਰਖੀ ਤਰਿੰਜ ਨੱਚ ਦੇਣੋਂ ਹਟ ਗਈ, ਹੱਥ ਸ਼ਿੰਗਾਰੀ ਲਾ ਕੇ ਬਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜ ਵੀ ਨਾ ਕੰਮ ਤੋਂ ਫਿਰੇ ਐਵੇਂ ਲਾਉਂਦਾ ਨੀ ਪੱਟੂ ਚੁੰਮ ਕੇ, ਚੁੰਮ ਕੇ ਰੁਮਾਲ ਫੜਾਉਂਦਾ ਨੀ ਪੱਟੂ ਚੁੰਮ ਕੇ।
ਹੋ ਤੇਰਿਆਂ ਦੁੱਖਾਂ 'ਚ ਜਮ ਵੈਲੀ ਬਣਦਾ, ਛਾਨਣੀ 'ਚ ਦੇਖ ਲੈ ਸਰੀਰ ਛਣਦਾ। ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਰੋਗ ਡੋਡਿਆਂ ਦਾ ਭੈੜਾ ਆਪਾਂ ਲਾ ਲਿਆ ਨੀ ਸਾਲੇ ਨਸ਼ਿਆਂ ਨੇ। ਉਹ ਕੁੰਦਨ ਸਰੀਰ ਸਾਰਾ ਖਾ ਲਿਆ ਨੀ ਸਾਲੇ ਨਸ਼ਿਆਂ ਨੇ। ਉਹ ਕੁੰਦਨ ਸਰੀਰ ਸਾਰਾ ਖਾ ਲਿਆ ਨੀ ਸਾਲੇ ਨਸ਼ਿਆਂ ਨੇ।